嗯、啊，再来一啊 ਅੰਬਰ ਸਰ ਤੋਂ ਇੱਕ ਬੜੀ ਹੀ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਸਰਫਰੇ ਜਵਾਈ ਨੇ ਆਪਦੇ ਸਹੁਰਿਆਂ ਦਾ ਘਰ ਫੂਕ ਦਿੱਤਾ ਅੱਗ ਲਾ ਕੇ ਘਰ ਨੂੰ ਸਾੜ ਦਿੱਤਾ ਸਿਰਫ ਇਸ ਕਰਕੇ ਪਿੱਛੇ ਕਿ ਜਨਾਨੀ ਤਲਾਕ ਨਹੀਂ ਸੀ ਦੇ ਰਹੀ ਜੀਆਂ ਤੋਂ ਦੱਸਦੇ ਕਿ ਸਰਫਰੇ ਜਵਾਈ ਦਾ ਪਰਿਵਾਰ ਜਨਾਨੀ ਦੇ ਯਾਨੀ ਸਹੁਰੇ ਪਰਿਵਾਰ ਦਾ ਘਰ ਫੂਕ ਦਿੱਤਾ ਜਿਸ ਵਿੱਚ ਪਤਨੀ ਦਾ ਕਹਿਣਾ ਹੈ ਕਿ ਭਾਈ ਇਹ ਮੇਰਾ ਘਰ ਵਾਲਾ ਮੇਰੇ ਤੋਂ ਤਲਾਕ ਮੰਗ ਰਿਹਾ ਸੀ ਕਿਉਂਕਿ ਉਹਦਾ ਬਾਹਰ ਕਿਸੇ ਹੋਰ ਨਾਲ ਚੱਕਰ ਚੱਲ ਰਿਹਾ ਹੈ ਕਿਸੇ ਹੋਰ ਨਾਲ ਬਾਹਰ ਸੈਟਿੰਗ ਸੀ ਤੇ ਚਾਹੁੰਦਾ ਸੀ ਕਿ ਤਲਾਕ ਦੇ ਕੇ ਮੈਨੂੰ ਤੂੰ ਤਲਾਕ ਦੇ ਦੇ ਪਰ ਤਲਾਕ ਨਹੀਂ ਦਿੱਤਾ ਜਨਾਨੀ ਕਹਿੰਦੀ ਮੈਂ ਤਲਾਕ ਨਹੀਂ ਦੇਣਾ ਕਿ ਘਰ ਦੀ ਇੱਜ਼ਤ ਦਾਤ ਹੈਗੀ ਮੈਂ ਕਿੰਨੇ ਤਲਾਕ ਦੇ ਦਾਂ ਤੇ ਦੂਜੇ ਪਾਸਿਓ ਫਿਰ ਜੇ ਤਲਾਕ ਨਹੀਂ ਦੇਣਾ ਤਾਂ ਫਿਰ ਦਾਜ ਲੈ ਕੇ ਆ ਇਹ ਕਰਦੀ ਪਈ ਸੀ ਮੰਗ ਇਹ ਮੰਗ ਕਰਦੀ ਪਈ ਸੀ ਕਿ ਬੰਦੇ ਹੀ ਮੰਗ ਕਰਦਾ ਸੀ ਕਿ ਭਾਈ ਫਰਦਾਜ ਲੈ ਕੇ ਆ ਤਾਂ ਜਨਾਨੀ ਕਹਿੰਦੀ ਸਾਡੇ ਘਰ ਦੇ ਤਾਪ ਬੜੇ ਗਰੀਬ ਨੇ ਮੇਰਾ ਡੈਡੀ ਦਿਹਾੜੀ ਦਾ ਪੱਕ ਕਰਦਾ ਕਿਥੋਂ ਲਿਆ ਦੇਵੇ ਤੇ ਫਿਰ ਇਸ ਗੁੱਸੇ ਚ ਆ ਕੇ ਕਿ ਦਾਜ ਵੀ ਨਹੀਂ ਲੈਣਾ ਤੇ ਤਲਾਕ ਮਿੰਟ ਦੇਣਾ ਇਸ ਇਸ ਪਾਗਲਪਨ ਵਿੱਚ ਇਸ ਗੁੱਸੇ ਵਿੱਚ ਉਸ ਸਰਫਰੇ ਜਵਾਈ ਨੇ ਆਪ ਦੇ ਸਹੁਰਿਆਂ ਦਾ ਸਾਰਾ ਘਰ ਫੂਕ ਦਿੱਤਾ ਤੇ ਜਿਸ ਰੇੜੀ ਤੋਂ ਘਰ ਦੀ ਰੋਜ਼ੀ ਰੋਟੀ ਚੱਲਦੀ ਸੀ ਧੀਹਾੜੀ ਹੀ ਹੁੰਦੀ ਸੀ ਘਰੇ ਪੈਸਾ ਆਉਂਦਾ ਸੀ ਉਹ ਰੇੜੀ ਵੀ ਫੂਕ ਸੱਟੀ ਹੈ ਤਾਂਬਰ ਸਰ ਤੇ ਰਣਜੀਤ ਵੈਨਿਊ ਨੇੜੇ ਦੀ ਘਟਨਾ ਤੇ ਜੇਕਰ ਕੋਈ ਬੰਦਾ ਇਸ ਵੇਖ ਰਿਹਾ ਕੋਈ ਐਨ ਆਰ ਆਈ ਪ੍ਰਾਈਵਟ ਵੀਡੀਓ ਨੂੰ ਵੇਖ ਰਿਹਾ ਇਹਨਾਂ ਬੰਦਿਆਂ ਨੂੰ ਸੰਪਰਕ ਕਰਕੇ ਤੁਸੀਂ ਜੇਕਰ ਇਹਨਾਂ ਦੀ ਮਦਦ ਕਰਨਾ ਚਾਹੋ ਮਦਦ ਵੀ ਕਰ ਸਕਦੇ ਹੋ ਤੇ ਹਾਲਾਂਕਿ ਪੁਲਿਸ ਵੀ ਇਸ ਮਾਮਲੇ ਵਿੱਚ ਪੂਰੀ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ ਮੇਰਾ ਨਾਮ ਪ੍ਰੀਤ ਆ ਸੁਬੀਰਾ ਘਰ ਵਾਲੀ ਆ ਸਕੰਦਰ ਜਿਨੇ ਅੱਗ ਲਾਈ ਸਾਡੇ ਘਰੇ ਪਹਿਲਾਂ ਤਾਂ ਸਾਡੇ ਨੇ ਘਰ ਅੱਗ ਲਾਈ ਆ ਤੇ ਉਸ ਤੋਂ ਬਾਅਦ ਉਹਨੇ ਧਮਕੀਆਂ ਵੀ ਕੀ ਗਿਆ ਹੈ ਮੈਨੂੰ ਫਿਰ ਮੇਰੇ ਡੈਡੀ ਉਹਨਾਂ ਦੀ ਰੇੜੀਆਂ ਮਤਲਬ ਕਿ ਜਿੱਤੋਂ ਸਾਡੀ ਰੋਜ਼ੀ ਰੋਟੀ ਚੱਲਦੀ ਸੀ ਮੇਰੇ ਪਾਪਾ ਫੇਰੀ ਦਾ ਕੰਮ ਕਰਦੇ ਆ ਉਹਨਾਂ ਨੂੰ ਵੀ ਉਹਨੇ ਇਸ ਟਾਈਮ ਤੇ ਅੱਗ ਲਾਤੀ ਆ ਸਾਡਾ ਲੱਖ ਡੇਢ ਲੱਖ ਮਤਲਬ ਉਹ ਜਿਹਦੀ ਵੀ ਇਹ ਸ਼ਹਿਰ ਤੇ ਸਾਰਾ ਕੁਝ ਕਰਨ ਦਿਆ ਉਹ ਗੋਤਮ ਅਰੋੜਾ ਵਾ ਮਤਲਬ ਵੀ ਜਿਹੜਾ ਬੀਜੇਪੀ ਦਾ ਕੌਂਸਲਰ ਹੈ ਉਹ ਸਾਰਾ ਕੁਝ ਉਹਦੇ ਕਰਕੇ ਹੁੰਦਿਆ ਵਾ ਕਿਉਂਕਿ ਉਹ ਮੁੜ ਕੇ ਕੁਝ ਵੀ ਦੀ ਕਾਰਵਾਈ ਕਾਨੂੰਨੀ ਜੋ ਵੀ ਹੋਵੇ ਕਿ ਨਹੀਂ ਹੁੰਦਿੰਦਾ ਵੀ ਨਾ ਹੀ ਉਹ ਇਹਨੂੰ ਪੇਸ਼ ਹੁੰਦਿੰਦਾ ਵਾ ਸਾਹਮਣੇ ਇਹ ਸਾਰਾ ਕੁਝ ਹੀ ਗੋਤਮ ਅਰੋੜਾ ਦੇ ਥਰੂ ਹੁੰਦਿਆ ਵਾ ਕਿਉਂਕਿ ਪੈਸੇ ਦੇ ਕੇ ਉਹੀ ਇਹਨੂੰ ਬਾਹਰ ਕਢਵਾਉਂਦਾ ਵਾ ਉਹੀ ਸਾਡੀ ਬਾਹਰ ਪੇਸ਼ ਨਹੀਂ ਜਾਣ ਦਿੰਦਾ ਤੇ ਪਲੀਜ਼ ਸਾਨੂੰ ਇਨਸਾਫ ਦਿਵਾਓ ਕਿ ਕਾਰਨ ਕਿ ਕਿਉਂ ਤੰਗ ਪਰੇਸ਼ਾਨ ਕਿਉਂ ਕਰ ਰਿਹਾ ਉਹ ਕਹਿੰਦਾ ਵੀ ਮਤਲਬ ਉਹਦੀ ਗੱਲਬਾਤ ਕਿਤੇ ਹੋਰ ਚੱਲਦੀ ਆ ਨਾ ਕਿਸੇ ਜਨਾਨੀ ਨਾਲ ਤੇ ਮੇਰੇ ਤੋਂ ਮਤਲਬ ਕਹਿੰਦਾ ਵੀ ਮੈਨੂੰ ਤਲਾਕ ਰਾਮਾ ਦੇ ਮੇਰਾ ਮਤਲਬ ਹੋਰ ਕਿਸੇ ਨਾਲ ਗੱਲਬਾਤ ਹੈਗੀ ਆ ਮੈਂ ਤੈਨੂੰ ਨਹੀਂ ਰੱਖ ਸਕਦਾ ਤੇ ਫਿਰ ਮੈਂ ਕਹਾ ਵੀ ਇਦਾਂ ਵਲ ਇਦਾਂ ਨਹੀਂ ਹੋ ਸਕਦਾ ਵੀ ਤੇ ਫਿਰ ਕਹਿੰਦਾ ਵੀ ਇਦਾਂ ਕਰ ਆਪਣੇ ਘਰ ਦੇ ਕੋਲੋਂ ਦਾਜ ਲੈ ਕੇ ਆ ਤੇ ਮੈਂ ਮੈਂ ਅੱਜ ਕਿੱਦਾਂ ਲੈ ਆਵਾਂ ਮੇਰੇ ਤੇ ਪਾਪਾ ਆਪ ਦਿਹਾੜੀ ਦਾ ਕੰਮ ਕਰਦੇ ਆ ਮੈਂ ਕਿੱਥੋਂ ਦਾਜ ਲੈ ਆਵਾਂਗੀ ਤੇਰੇ ਵਾਸਤੇ ਤੇ ਕਹਿੰਦਾ ਵੀ ਨਹੀਂ ਫਿਰ ਮੈਨੂੰ ਤਲਾਕ ਨਮਾ ਦੇ ਨਹੀਂ ਤੇ ਤੁਹਾਡੇ ਘਰ ਚ ਵੀ ਜੋ ਵੀ ਸਮਾਨ ਹੈ ਨਾ ਮੈਂ ਸਾਰਾ ਸਾੜ ਦਾਂਗਾ ਤੇ ਉਹਨੇ ਦੋ ਵਾਰੀ ਹਮਲਾ ਕਰ ਦਿੱਤਾ ਇੱਕ ਵਾਰੀ ਤੇ ਮਤਲਬ ਮੇਰੇ ਪਾਪਾ ਮੈਂ ਮੇਰਾ ਬੇਟਾ ਅੰਦਰ ਸੀਗੇ ਸੁੱਤੇ ਹੀ ਨਹੀਂ ਰਾਤ ਦੇ 12 ਤਕਰੀਬਨ 12 12:30 ਦੇ ਲਾਗੇ ਚੱਗੇ ਆਇਆ ਵਾ ਤੇ ਸਾਡੇ ਗੇਟ ਨੂੰ ਕੁੰਡਾ ਮਾਰ ਕੇ ਬਾਹਰੋਂ ਅੱਗ ਲਾ ਕੇ ਚਲਾ ਗਿਆ ਵਾ ਦੋ ਸਾਡੇ ਗਵਾਂਢੀਆਂ ਨੇ ਸਾਨੂੰ ਬਚਾ ਲਿਆ ਵਾ ਨਹੀਂ ਤੇ ਅਸੀਂ ਅੰਦਰ ਹੀ ਅੰਦਰ ਲੂਸ ਜਾਣਾ ਸੀਗਾ ਦੋਸਤੋ ਬਾਅਦ ਦੂਜੀ ਵਾਰੀ ਫੇਰ ਹੋਣੇ ਤਾਂ ਤਮਕਿੰਤੀ ਹੀ ਵੀ ਮੈਂ ਹੁਣ ਟੱਡੀ ਜਿਹੜੀ ਰੇੜੀਆਂ ਉਨ ਮੈਂ ਉਹਨਾਂ ਨੂੰ ਅੱਗ ਲਾ ਕੇ ਜਾਵਾਂਗਾ ਤੇ ਹੁਣ ਉਹਨੇ ਇਸ ਤਰ੍ਹਾਂ ਕੀਤਾ ਵੀ ਹੁਣ ਰੇੜੀਆਂ ਜਿਹੜੀਆਂ ਸਾਡੀਆਂ ਸਾਰੀਆਂ ਉਹਦੇ ਵੀ ਅੱਗ ਲਾ ਕੇ ਚਲਾ ਗਿਆ ਹੈ ਤੁਸੀਂ ਕੰਪਲੇਂਟ ਕਰਾਈ ਸੀ ਹਾਂਜੀ ਕੰਪਲੇਂਟ ਕੀਤੀ ਆ ਪਹਿਲਾਂ ਵੀ ਕੀਤੀ ਜਦੋਂ ਸਾਡੇ ਘਰ 'ਤੇ ਅੱਗ ਲਾ ਕੇ ਗਿਆ ਵਾ ਉਸ ਤੋਂ ਬਾਅਦ ਫੇਰ ਪਤਾ ਵੀ ਕਾਨੂੰਨੀ ਕਾਰਵਾਈ ਇੰਨੀ ਕਿ ਪਤਾ ਕਈ ਤੱਕ ਹੁੰਦੀ ਨਹੀਂ ਪਈ ਵੀ ਮੇਰਾ ਨਾਮ ਦੀਪਕ ਕੁਮਾਰ ਸਾਨੋਖ ਰਮਨਜੀਤ ਸਿੰਘ ਹੈ ਜੇ ਵੀ ਮੇਰਾ ਦਵਾਈ ਹੈਗਾ ਸਾਡਾ ਆਪਣਾ ਕਹਿੰਦਾ ਕਿ ਬਾਰ ਬਾਰ ਹੁਣ ਤੰਗ ਪਰੇਸ਼ਾਨ ਕਰਦਾ ਵਾ ਦਾਜ ਦੀ ਮੰਨ ਕਰਦਾ ਵਾ ਤੇ ਮੇਰੀ ਭੈਣ ਕੋਡ ਦਾ ਮਾਰਦਾ ਵਾ ਤੇ ਜਿਹਦੇ ਵਿੱਚ ਅਸੀਂ ਨਹੀਂ ਦੱਸ ਦੇ ਸਕਦੇ ਫਿਰ ਉਹ ਕਹਿੰਦਾ ਵਾ ਕਿ ਮੇਰੇ ਵਿੱਚ ਦੋਤ ਮਰੋੜਾ ਹੈਗਾ ਵਾ ਬੀਜੇਪੀ ਦਾ ਪ੍ਰਧਾਨ ਆ ਜੋ ਮਰਜ਼ੀ ਮੈਂ ਕਰ ਸਕਦਾ ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ ਜਿਹਦੇ ਵਿੱਚ ਉਹਨੇ ਪਹਿਲਾਂ ਗਿਆ ਸੀ ਕਰਕੇ ਦਿਖਾਤਾ ਕਰਿਆ ਗਿਆ ਅਗਲਾ ਵੀ ਚੱਲ ਗਿਆ ਦੂਜਾ ਮੈਂ ਉਹਨੂੰ ਕਿਹਾ ਥਾਣੇ ਰਿਪੋਰਟ ਦਿੱਤੀ ਉਸ ਦਾ ਨਾਮ ਐਸਆਈ ਕੋ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਟਾਈਮ ਤੇ ਤੇ ਜਿਹਦੇ ਵਿੱਚ ਹੁਣ ਦੂਜੀ ਉਹਨੇ ਕਿਹਾ ਸਾਡੇ ਰੇੜੀਆਂ ਫੂਕੇ ਜਾਣੀਆਂ ਵਾ ਤੇ ਰੇੜੀਆਂ ਨੂੰ ਵੀ ਫਿਰ ਅਗਲਾ ਗਿਆ ਸਾਡੇ ਤਾਂ ਕੁਝ ਨਾਲ ਵਰਗੋ ਸਰ ਤਲਾਕ ਮੰਗ ਰਿਹਾ ਉਹ ਪੰਡੂ ਉਹਨੂੰ ਮੈਂ ਤਲਾਕ ਦੇ ਕਿਉਂਦਾ ਮੈਂ ਹੋਰ ਥਾਂ ਵਿਆਹ ਕਰਾਉਣਾ ਜਦੋਂ ਪਹਿਲਾਂ ਵੀ ਵਿਆਹ ਹੋਇਆ ਹੋਇਆ ਵਾ ਤੇ ਮੇਰੇ ਭੈਣ ਨੂੰ ਧੋਖੇ ਨਾਲ ਵਿਆਹ ਕਰਾਈ ਦਿੱਤਾ ਕਿੰਨੇ ਸਾਲ ਹੋ ਗਏ 4 ਸਾਲ ਹੋ ਗਏ ਮੈਂ ਮੰਗ ਕੀ ਕਰਦੇ ਸਰ ਮੰਗਿਆ ਉਹ ਕਰਦੇ ਕੋਈ ਦੱਸ ਉਹ ਵੀ ਆਪਣੀ ਕਾਰਵਾਈ ਪੂਰੀ ਕਰ ਦੇਣਾ ਇਹਨੂੰ ਸਰ ਇਹ ਅੰਦਰ ਚੋਣੇ ਇਹ ਤੇ ਪਰਚਾ ਹੋਣਾ ਚਾਹੀਦਾ ਸਰ ਉਹ ਜਿਵੇਂ ਮੰਗ ਰਿਹਾ ਹੋਇਆ ਹੈ ਜੇ ਪਾਨੂੰ ਕੋਈ ਵੱਡੀ ਫੈਨ ਤੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤੇ ਮੇਨ ਸਰ ਹੈਗਾ ਮੇਰੇ ਕੋਤਮ ਰੋੜਾ ਜੀ ਦੇ ਵੀ ਦਾ ਪ੍ਰਧਾਨ ਹੈ ਜਿਹੜਾ ਕਿ ਇਹਨੂੰ ਸ਼ਾਇਦ ਦਿੰਦਾ ਵਾ ਪਹਿਲਾਂ ਵੀ ਪਰਚਾ ਹੋਇਆ ਸੀ ਉਹਦੇ ਚੀਜ਼ ਗੋਤਮਪੁਰ ਨੇ ਕੁਝ ਨਹੀਂ ਹੋਣ ਦਿੱਤਾ ਕਿ ਸਾਡੇ ਸਰ ਵੀ ਇਹੋ ਕਰਦੇ ਆਂ ਅਸੀਂ ਤੁ ਵੀ ਸਾਡੀ ਜੋ ਮੰਗ ਆ ਗਈ ਆ ਉਸ ਪ੍ਰਸ਼ਾਸਨ ਦੇ ਲੋਕ ਜਿਹੜੀ ਕਿਤੇ ਸੀ ਅਪਡੇਟ ਆ ਉਹ ਵੀ ਬਾਰੇ ਕਾਹਦੇ ਕਿ ਜੋ ਸ਼ਿਕਾਇਤ ਪੁੱਛੀ ਇਹ ਸਾਡੇ ਕੋਲ ਕਿ ਦੀਪਕ ਨਾਮ ਦੇ ਲੜਕੇ ਕੋਲ ਕੰਪਲੇਨ ਆਈ ਹੈ ਕਿ ਉਸ ਦਾ ਜੋ ਜੀਜਾ ਆ ਉਹਦਾ ਉਸ ਦੀ ਸਿਸਟਰ ਦੇ ਨਾਲ ਡਿਸਪਿਊਟ ਚੱਲਦਾ ਹੈ ਉਹਦੋਂ ਉਹ ਜਿਹੜੀ ਹੈਗੀ ਆ ਇਹਨਾਂ ਘਰ ਆ ਕੇ ਜਿਆ ਕਿ ਤੋੜਪੰਦ ਕੀਤੀ ਗਈ ਉਹ ਆਪਾਂ ਵੈਰੀਫਾਈ ਕਰਵੇਂ ਮਾਮਲੇ ਨੂੰ ਤੇ ਜੋ ਉਪੰਧੀ ਕਰਵਾਈ ਪੁਲਿਸ ਕੋਲ ਵੀ ਹੋ ਜਲਦ ਕਰਾ

ਅੰਬਰ ਸਰ ਤੋਂ ਇੱਕ ਬੜੀ ਹੀ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਸਰਫਰੇ ਜਵਾਈ ਨੇ ਆਪਦੇ ਸਹੁਰਿਆਂ ਦਾ ਘਰ ਫੂਕ ਦਿੱਤਾ ਅੱਗ ਲਾ ਕੇ ਘਰ ਨੂੰ ਸਾੜ ਦਿੱਤਾ ਸਿਰਫ ਇਸ ਕਰਕੇ ਪਿੱਛੇ ਕਿ ਜਨਾਨੀ ਤਲਾਕ ਨਹੀਂ ਸੀ ਦੇ ਰਹੀ ਜੀਆਂ ਤੁਹਾਨੂੰ ਦੱਸ ਦੇ ਕਿ ਸਰਫਰੇ ਜਵਾਈ ਦਾ ਪਰਿਵਾਰ ਜਨਾਨੀ ਦੇ ਯਾਨੀ ਸਹੁਰੇ ਪਰਿਵਾਰ ਦਾ ਘਰ ਫੂਕ ਦਿੱਤਾ ਜਿਸ ਵਿੱਚ ਪਤਨੀ ਦਾ ਕਹਿਣਾ ਹੈ ਕਿ ਭਾਈ ਇਹ ਮੇਰਾ ਘਰ ਵਾਲਾ ਮੇਰੇ ਤੋਂ ਤਲਾਕ ਮੰਗ ਰਿਹਾ ਸੀ ਕਿਉਂਕਿ ਉਹਦਾ ਬਾਹਰ ਕਿਸੇ ਹੋਰ ਨਾਲ ਚੱਕਰ ਚੱਲ ਰਿਹਾ ਹੈ ਕਿਸੇ ਹੋਰ ਨਾਲ ਬਾਹਰ ਸੈਟਿੰਗ ਸੀ ਤੇ ਚਾਹੁੰਦਾ ਸੀ ਕਿ ਤਲਾਕ ਦੇ ਦੇ ਕਿ ਮੈਨੂੰ ਤੂੰ ਤਲਾਕ ਦੇ ਦੇ ਪਰ ਤਲਾਕ ਨਹੀਂ ਦਿੱਤਾ ਜਨਾਨੀ ਕਹਿੰਦੀ ਮੈਂ ਤਲਾਕ ਕਨਹੀਂ ਦੇਣਾ ਕਿ ਘਰ ਦੀ ਇੱਜ਼ਤ ਦਾਤ ਹੈਗੀ ਮੈਂ ਕਿੰਨੇ ਤਲਾਕ ਦੇ ਦਾਂ ਤੇ ਦੂਜੇ ਪਾਸਿਓ ਫਿਰ ਜੇ ਤਲਾਕ ਨਹੀਂ ਦੇਣਾ ਤਾਂ ਫਿਰ ਦਾਜ ਲੈ ਕੇ ਆ ਇਹ ਕਰਦੀ ਪਈ ਸੀ ਮੰਗ ਇਹ ਮੰਗ ਕਰਦੀ ਪਈ ਸੀ ਕਿ ਬੰਦੇ ਮੰਗ ਕਰਦਾ ਸੀ ਕਿ ਭਾਈ ਫਿਰ ਦਾਜ ਲੈ ਕੇ ਆ ਤਾਂ ਜਨਾਨੀ ਕਹਿੰਦੀ ਸਾਡੇ ਘਰ ਦੇ ਤਾਪ ਬੜੇ ਗਰੀਬ ਨੇ ਮੇਰਾ ਡੈਡੀ ਦਿਹਾੜੀ ਦਾ ਪੱਕਾ ਕਰਦਾ ਕਿਥੋਂ ਲਿਆ ਦੇਵੇ ਤੇ ਫਿਰ ਇਸ ਗੁੱਸੇ ਚ ਆ ਕੇ ਕਿ ਦਾਜ ਵੀ ਨਹੀਂ ਲੈਣਾ ਤੇ ਤਲਾਕ ਵੀ ਨਹੀਂ ਦੇਣਾ ਇਸ ਇਸ ਪਾਗਲਪਨ ਵਿੱਚ ਇਸ ਗੁੱਸੇ ਵਿੱਚ ਉਸ ਸਰਫਰੇ ਜਵਾਈ ਨੇ ਆਪ ਦੇ ਸਹੁਰਿਆਂ ਦਾ ਸਾਰਾ ਘਰ ਫੂਕ ਦਿੱਤਾ ਤੇ ਜਿਸ ਰੀੜੀ ਤੋਂ ਘਰ ਦੀ ਰੋਜ਼ੀ ਰੋਟੀ ਚੱਲਦੀ ਸੀ ਈ ਦਿਹਾੜੀ ਹੀ ਹੁੰਦੀ ਜੇਕਰ ਪੈਸਾ ਆਂਦਾ ਸੀ ਉਹ ਰੇੜੀ ਵੀ ਫੂਕ ਸੱਟੀ ਹੈ ਤੰਬਰ ਸਰ ਤੇ ਰਣਜੀਤ ਵੈਨਿਊ ਨੇੜੇ ਦੀ ਘਟਨਾ ਤੇ ਜੇਕਰ ਕੋਈ ਬੰਦਾ ਇਸ ਵੇਖ ਰਿਹਾ ਕੋਈ ਐਨਆਰਆਈ ਪ੍ਰਾਈਵਟ ਵੀਡੀਓ ਨੂੰ ਵੇਖ ਰਿਹਾ ਇਹਨਾਂ ਬੰਦਿਆਂ ਨੂੰ ਸੰਪਰਕ ਕਰਕੇ ਤੁਸੀਂ ਜੇਕਰ ਇਹਨਾਂ ਦੀ ਮਦਦ ਕਰਨਾ ਚਾਹੋ ਮਦਦ ਵੀ ਕਰ ਸਕਦੇ ਹੋ ਤੇ ਹਾਲਾਂਕਿ ਪੁਲਿਸ ਵੀ ਇਸ ਮਾਮਲੇ ਵਿੱਚ ਪੂਰੀ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ ਮੇਰਾ ਨਾਮ 프리ਤ ਆ ਮੇਰਾ ਘਰ ਵਾਲਾ ਹੀ ਆ ਸਕੰਦਰ ਜਿਨੇ ਅੱਗ ਲਾਈ ਸਾਡੇ ਘਰੇ ਪਹਿਲਾਂ ਤਾਂ ਸਾਡੇ ਨੇ ਘਰ ਅੱਗ ਲਾਈ ਆ ਦੋਸਤੋ ਬਾਅਦ ਉਹਨੇ ਧਮਕੀਆਂ ਵੀ ਕਿਆ ਹੈ ਮੈਨੂੰ ਫਿਰ ਮੇਰੇ ਡੈਡੀ ਉਹਨਾਂ ਦੀ ਰੇੜੀਆਂ ਮਤਲਬ ਕਿ ਜਿੱਤੋਂ ਸਾਡੀ ਰੋਜ਼ੀ ਰੋਟੀ ਚੱਲਦੀ ਸੀ ਮੇਰੇ ਪਾਪਾ ਫੇਰੀ ਦਾ ਕੰਮ ਕਰਦੇ ਆ ਉਹਨਾਂ ਨੂੰ ਵੀ ਉਹਨੇ ਇਸ ਟਾਈਮ ਤੇ ਅੱਗ ਲਾਤੀ ਆ ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਕਰਤਾ ਇਸ ਟਾਈਮ ਤੇ ਇਹਨੇ ਤੇ ਮਤਲਬ ਉਹ ਜਿਹਦੀ ਵੀ ਇਹ ਸ਼ਹਿਰ ਤੇ ਸਾਰਾ ਕੁਝ ਕਰਨ ਦਿਆ ਉਹ ਗੌਤਮ ਅਰੋੜਾ ਵਾ ਮਤਲਬ ਵੀ ਜਿਹੜਾ ਬੀਜੇਪੀ ਦਾ ਕੌਂਸਲਰ ਆ ਇਹ ਸਾਰਾ ਕੁਝ ਉਹਦੇ ਕਰਕੇ ਹੋੁੰਦਿਆ ਵਾ ਕਿਉਂਕਿ ਉਹ ਮੁੜ ਕੇ ਕੁਝ ਵੀ ਦੀ ਕਾਰਵਾਈ ਕਾਨੂੰਨੀ ਜੋ ਵੀ ਹੋਵੇ ਕਿ ਨਹੀਂ ਹੋ ਹੁੰਦਿੰਦਾ ਵੀ ਨਾ ਹੀ ਉਹਨੂੰ ਪੇਸ਼ ਹੁੰਦਿੰਦਾ ਵਾ ਸਾਹਮਣੇ ਸਾਰਾ ਕੁਛ ਹੀ ਗੋਤਮ ਰੋੜਾ ਦੇ ਥਰੂ ਹੁੰਦਿਆ ਵਾ ਕਿਉਂਕਿ ਬੈਸੇ ਦੇ ਇੱਕ ਉਹੀ ਨੂੰ ਬਾਹਰ ਕਢਵਾਉਂਦਾ ਵਾ ਉਹੀ ਸਾਡੀ ਵਾਪੇਸ਼ ਨਹੀਂ ਜਾਣ ਦੇਂਦਾ ਤੇ ਪਲੀਜ਼ ਸਾਨੂੰ ਇਨਸਾਫ ਦਵਾਓ ਕਿ ਕਾਰਨ ਕਿ ਕਿਉਂ ਤੰਗ ਪਰੇਸ਼ਾਨ ਕਿਉਂ ਕਰ ਰਿਹਾ ਉਹ ਕਹਿੰਦਾ ਵੀ ਮਤਲਬ ਉਹਦੀ ਗੱਲਬਾਤ ਕਿਤੇ ਹੋਰ ਚੱਲਦੀ ਹੈ ਨਾ ਕਿਸੇ ਜਨਾਨੀ ਨਾਲ ਤੇ ਮੇਰੇ ਤੋਂ ਮਤਲਬ ਕਹਿੰਦਾ ਵੀ ਮੈਨੂੰ ਤਲਾਕਨਾਮਾ ਦੇ ਮੇਰਾ ਮਤਲਬ ਹੋਰ ਕਿਸੇ ਨਾਲ ਗੱਲਬਾਤ ਹੈਗੀ ਹੈ ਮੈਂ ਤੈਨੂੰ ਨਹੀਂ ਰੱਖ ਸਕਦਾ ਤੇ ਫਿਰ ਮੈਂ ਕਿਹਾ ਵੀ ਇਦਾਂ ਵਲ ਇਦਾਂ ਨਹੀਂ ਹੋ ਸਕਦਾ ਵੀ ਤੇ ਫਿਰ ਕਹਿੰਦਾ ਵੀ ਇਦਾਂ ਕਰ ਆਪਣੇ ਘਰ ਦੇ ਕੋਲੋਂ ਦਾਜ ਲੈ ਕੇ ਆ ਤੇ ਮੈਂ ਮੈਂ ਅੱਜ ਕਿੱਦਾਂ ਲੈ ਆਵਾਂ ਮੇਰੇ ਤੇ ਪਾਪਾ ਆਪ ਦਿਹਾੜੀ ਦਾ ਕੰਮ ਕਰਦੇ ਆ ਮੈਂ ਕਿੱਥੋਂ ਦਾਜ ਲੈ ਆਵਾਂਗੀ ਤੇਰੇ ਵਾਸਤੇ ਤੇ ਕਹਿੰਦਾ ਵੀ ਨਹੀਂ ਫਿਰ ਮੈਨੂੰ ਤਲਾਕ ਨਮਾ ਦੇ ਨਹੀਂ ਤੇ ਤੁਹਾਡੇ ਘਰ ਚ ਵੀ ਜੋ ਵੀ ਸਮਾਨ ਹੈ ਨਾ ਮੈਂ ਸਾਰਾ ਸਾੜ ਦਾਂਗਾ ਤੇ ਉਹਨੇ ਦੋ ਵਾਰੀ ਹਮਲਾ ਕਰ ਦਿੱਤਾ ਇੱਕ ਵਾਰੀ ਤੇ ਮਤਲਬ ਮੇਰੇ ਪਾਪਾ ਮੈਂ ਮੇਰਾ ਬੇਟਾ ਅੰਦਰ ਸੀਗੇ ਸੁੱਤੇ ਹੀ ਨਹੀਂ ਰਾਤ ਦੇ 12 ਤਕਰੀਬਨ 12 12:30 ਦੇ ਲਾਗੇ ਚੱਗੇ ਆਇਆ ਵਾ ਤੇ ਸਾਡੇ ਗੇਟ ਨੂੰ ਕੁੰਡਾ ਮਾਰ ਕੇ ਬਾਹਰੋਂ ਅੱਗ ਲਾ ਕੇ ਚਲਾ ਗਿਆ ਵਾ ਦੋ ਸਾਡੇ ਗਵਾਂਢੀਆਂ ਨੇ ਸਾਨੂੰ ਬਚਾ ਲਿਆ ਵਾ ਨਹੀਂ ਤੇ ਅਸੀਂ ਅੰਦਰ ਹੀ ਅੰਦਰ ਲੂਸ ਜਾਣਾ ਸੀਗਾ ਦੋਸਤੋ ਬਾਅਦ ਦੂਜੀ ਵਾਰੀ ਫੇਰ ਹੋਣੇ ਤਾਂ ਤਮਕਿੰਤੀ ਹੀ ਵੀ ਮੈਂ ਹੁਣ ਟੱਡੀ ਜਿਹੜੀ ਰੇੜੀਆਂ ਨੂੰ ਮੈਂ ਉਹਨਾਂ ਨੂੰ ਅੱਗ ਲਾ ਕੇ ਜਾਵਾਂਗਾ ਤੇ ਹੁਣ ਉਹਨੇ ਇਸ ਤਰ੍ਹਾਂ ਕੀਤਾ ਵੀ ਹੁਣ ਜਿਹੜੀਆਂ ਜਿਹੜੀਆਂ ਸਾਡੀਆਂ ਸਾਰੀਆਂ ਉਹਨੂੰ ਵੀ ਅੱਗ ਲਾ ਕੇ ਚਲਾ ਗਿਆ ਹੈ ਤੁਸੀਂ ਕੰਪਲੇਂਟ ਕਰਾਈ ਸੀ ਹਾਂਜੀ ਕੰਪਲੇਂਟ ਕੀਤੀ ਆ ਪਹਿਲਾਂ ਵੀ ਕੀਤੀ ਜਦੋਂ ਸਾਡੇ ਘਰ 'ਤੇ ਅੱਗ ਲਾ ਕੇ ਗਿਆ ਵਾ ਉਸ ਤੋਂ ਬਾਅਦ ਫੇਰ ਮਤਲਬ ਕਿ ਕਾਨੂੰਨੀ ਕਾਰਵਾਈ ਇੰਨੀ ਕਿ ਪਤਾ ਕਿਈ ਤੇ ਹੁੰਦੀ ਨਹੀਂ ਪਈ ਵੀ ਮੇਰਾ ਨਾਮ ਦੀਪਕ ਕੁਮਾਰ ਸਾਨੋਖ ਰਮਨਦੀਪ ਸਿੰਘ ਹੈ ਜੇ ਵੀ ਮੇਰਾ ਦਵਾਈ ਹੈਗਾ ਸਾਡਾ ਆਪਣਾ ਚੁਣਾ ਕੀ ਬਾਰ ਬਾਰ ਹਾਂ ਤੰਗ ਪਰੇਸ਼ਾਨ ਕਰਦਾ ਵਾ ਦਾਈ ਦੀ ਨੰਨ ਕਰਦਾ ਵਾ ਤੇ ਮੇਰੀ ਭੈਣ ਕੋਟ ਦਾ ਮਾਰਦਾ ਵਾ ਤੇ ਜਿਹਦੇ ਵਿੱਚ ਅਸੀਂ ਨਹੀਂ ਦੱਸ ਦੇ ਸਕਦੇ ਫਿਰ ਉਹ ਕਹਿੰਦਾ ਵਾ ਕਿ ਮੇਰੇ ਵਿੱਚ ਗੋਤਮ ਅਰੋੜਾ ਹੈਗਾ ਵਾ ਬੀਜੇਪੀ ਦਾ ਪ੍ਰਧਾਨ ਆ ਜੋ ਮਰਜੀ ਮੈਂ ਕਰ ਸਕਦਾ ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ ਜਿਹਦੇ ਵਿੱਚ ਉਹਨੇ ਪਹਿਲਾਂ ਗਿਆ ਸੀ ਕਰਕੇ ਦਿਖਾਤਾ ਕਰਿਆ ਕੇ ਸਾਡੇ ਅਗਲਾ ਵੀ ਰਲ ਗਿਆ ਦੂਜਾ ਮੈਂ ਉਹਨੂੰ ਕਿਹਾ ਥਾਣੀ ਰਿਪੋਰਟ ਦਿੱਤੀ ਉਸਕਾ ਨਾਮ ਐਸਆਈ ਕੋ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਟਾਈਮ ਤੇ ਤੇ ਜਿਹਦੇ ਵਿੱਚ ਹੁਣ ਦੂਜੀ ਉਹਨੇ ਗਿਆ ਸਾਡੇ ਰੇਡੀਆਂ ਫੂਕੇ ਜਾਣੀਆਂ ਵਾ ਤੇ ਰੇਡੀਆਂ ਨੂੰ ਵੀ ਫਿਰ ਅਗਲਾ ਗਿਆ ਸਾਡੇ ਪੇ ਪਤੰਗ ਵੀਣਾ ਹਰ ਕੋ ਸਰ ਤਲਾਕ ਮੰਗ ਰਿਹਾ ਪਿੰਡ ਦੇ ਉਹਨੂੰ ਵੀ ਤਲਾਕ ਦੇ ਚਾਹੁੰਦਾ ਮੈਂ ਹੋਰ ਥਾਂ ਵਿਆਹ ਕਰਾਉਣਾ ਜਦੋਂ ਪਹਿਲਾਂ ਵੀ ਵਿਆਹ ਹੋਇਆ ਹੋਇਆ ਵਾ ਤੇ ਮੇਰੇ ਭੈਣ ਨੂੰ ਧੋਖੇ ਨਾਲ ਵਿਆਹ ਕਰਾਇਆ ਗਿਆ ਤੇ ਕਿੰਨੇ ਸਾਲ ਹੋ ਗਏ 4 ਸਾਲ ਹੋ ਗਏ ਮੰਗ ਕੀ ਕਰਦੇ ਸਰ ਮੰਗਿਆ ਹੋ ਘਰਦੇ ਕੋਈ ਵੀ ਆਪਣੀ ਕਾਰਵਾਈ ਕੋਈ ਕਰਦੇ ਨਾ ਇਹਨੂੰ ਸਰ ਇਹ ਅੰਦਰ ਚੋਣਗੇ ਇਹ ਤੇ ਪਰਚਾ ਹੋਣਾ ਚਾਹੀਦਾ ਸਰੋਜ ਮਗਰਾ ਹੋਏ ਹੋਏ ਜਿਹੜੇ ਪਾ ਨੂੰ ਕੋਈ ਵੱਡੀ ਫੈਨ ਤੇ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਤੇ ਮੇਨ ਸਰ ਹੈਗਾ ਮੇਰੇ ਕੋ ਤੋਂ ਰੋਲਾ ਜਿਹੇ ਵੀ ਦਾ ਪ੍ਰਧਾਨ ਹੈ ਜਿਹੜਾ ਕਿ ਨੂੰ ਸ਼ਾਇਦ ਦਿੰਦਾ ਵਾ ਪਹਿਲਾਂ ਵੀ ਪਰਚਾ ਹੋਇਆ ਸੀ ਉਹਦੇ ਚੀਜ਼ ਗੋਦ ਮੋੜ ਨੇ ਕੁਛ ਨਹੀਂ ਹੋਣ ਦਿੱਤਾ ਕਿ ਸਾਡ ਸਰ ਦੇ ਦਿੱਤੀ ਹੈ ਉਹ ਕਰਦੇ ਅਸੀਂ ਤੁ ਵੀ ਸਾਡੀ ਤੋਂ ਮੰਗਿਆ ਕੀ ਆ ਉਸ ਪ੍ਰੈਸ਼ਰ ਨਾਲ ਉਹ ਤਰੀਕੀ ਦਿੱਤੀ ਕੀ ਅਪਡੇਟ ਆ ਉਹ ਉੱਪਰ ਦੱਸੋ ਕਿ ਜੋ ਸ਼ਿਕਾਇਤ ਪੁੱਛੀ ਇਹ ਸਾਡੇ ਕੋਲ ਇੱਕ ਦੀਪਕ ਨਾਮ ਦੇ ਲੜਕੇ ਕੋਲੋਂ ਕੰਪਲੇਨ ਆਈ ਹੈ ਕਿ ਉਸ ਦਾ ਜੋ ਜੀਜਾ ਆ ਉਹਦਾ ਉਸ ਦੀ ਸਿਸਟਰ ਦੇ ਨਾਲ ਡਿਸਪਿਊਟ ਚੱਲਦਾ ਹੈ ਉਹਦੋਂ ਉਹਨੂੰ ਜਿਹੜੀ ਹੈਗੀ ਹੈ ਇਹਨਾਂ ਘਰ ਆ ਕੇ ਜਾ ਕੇ ਤੋਰਪੰਨ ਕੀਤੀ ਗਈ ਆਬ ਹਮ ਵੈਰੀਫਾਈ ਕਰ ਲੈ ਮਾਮਲੇ ਨੂੰ ਤੇ ਜੋ ਉਹ ਬੰਦੀ ਕਾਰਵਾਈ ਪੁਲਿਸ ਕੋਲੋਂ ਹੋਈ ਹੋ ਜਦ ਤੱਕ ਆ